ਅੱਜ ਪਿੰਡ ਹਰਤੁਰਵਾਲ ਕਰਨ ਕੋਰਤਚੇ ਮੈਂ ਆਇਆ ਪੰਜਾਬ ਸਰਕਾਰ ਨੇ ਨਸ਼ਿਆਂ ਦਾ ਜਿਹੜਾ ਖੀਰਲਾ ਜਿਹੜਾ ਲੱਕ ਤੋੜਨ ਦਾ ਫੈਸਲਾ ਕਰ ਲਿਆ ਸ਼ੁਰੂਆਤ ਹਰਤੁਰਾਪੁਰ ਤੋਂ ਕੀਤੀ ਹੈ ਸਾਰੇ ਪਿੰਡ ਵਾਸੀਆਂ ਦਾ ਸਹਿਯੋਗ ਮੰਗਿਆ ਕਿ ਪਿੰਡ ਵਾਸੀ ਸਹਿਯੋਗ ਕਰਨਗੇ ਤੇ ਆਪਾਂ ਇਸ ਮਹਿੰਮ ਵਿੱਚ ਬਿਲਕੁਲ ਕਾਮਯਾਬ ਹੋ ਜਾਗੇ ਬਹੁਤ ਵੱਡੀ ਪਰਤੇ ਨਸ਼ਾ ਤਸਕਰ ਫੜ ਵੀ ਲਏ ਨੇ ਔਰ ਉਹਨਾਂ ਨੂੰ ਵਾਰਨਿੰਗ ਦਿੱਤੀ ਆ ਕਿ ਜਾਂ ਨਸ਼ਾ ਛੱਡੋ ਜਾਂ ਪੰਜਾਬ ਛੱਡੋ ਇਹ ਖੀਰਲਾ ਮੌਕਾ ਹੈ ਜਿਹੜਾ ਨਹੀਂ ਫੜ ਛੱਡੇਗਾ ਉਹਨੂੰ ਫੜ ਕੇ ਅੰਦਰ ਦਿਆਂਗੇ ਬਹੁਤ ਵਧੀਆ ਇਹ ਕੀ ਲੈ ਪਿੰਡਾਂ ਚ ਕਿਵੇਂ ਦਿਆਂਗਾ ਹਰਾ ਮਿਲਦਾ ਸਾਰੇ ਪਿੰਡਾਂ ਦੇ ਲੋਕਾਂ ਨੇ ਫੈਸਲਾ ਕਰ ਲਿਆ ਸੋਚ ਚकाई ਗਈ ਪਿੰਡ ਦੇ ਲੋਕਾਂ ਨੂੰ ਨਸ਼ਿਆਂ ਦੇ ਵਿਰੁੱਧ ਸਾਰੇ ਪਿੰਡ ਨੇ ਸੌਂ ਖਾ ਕੇ ਅੱਜ ਇਹ ਫੈਸਲਾ ਕੀਤਾ ਗਿਆ ਕਿ ਆਪਾਂ ਕਿਸੇ ਵੀ ਨਸ਼ਾ ਵੇਚਣ ਵਾਲੇ ਦਾ ਸਰਪਰ ਨਹੀਂ ਕਰਨਾ ਅਗਰ ਉਹ ਕਰਦਾ ਹੋਊਗਾ ਤਾਂ ਨਾਲ ਦੀ ਨਾਲ ਇਨਫਾਰਮੇਸ਼ਨ ਦੇ ਦੇਵੋ ਉਹ ਤਾਂ ਠੀਕ ਕਰਾਂਗੇ ਜੀ ਉਹਨਾਂ ਨੂੰ ਫੜ ਲਿਆ ਨੇ ਬੰਦੇ ਜਿਹੜੇ ਉਹ ਸ਼ਰਾਬ ਨਾਲ ਮਰੇ ਨੇ ਉਹ ਸੋ ਫੜ ਕੇ ਅੰਦਰ ਦਿਆਂਗੇ ਅੱਜ ਨਾਲ ਜੀ ਜਿਹੜੀ ਮੁੱਖ ਮੰਤਰੀ ਪੰਜਾਬ ਨਸ਼ਾ ਛਡਾਊ ਮੁਹਿੰਮ ਜੁੱਦ ਨਸ਼ਾ ਅਰਧ ਪਹਿਲੀ ਮੀਟਿੰਗ ਅੱਜ ਹਲਕਾ ਡੇਰਾ ਬਾਬਾ ਨਾਨਕ ਦੀ ਹਰਦੁਰਵਾਲਾ ਖੁਰਦ ਸਾਡਾ ਹਰਮਨ ਪਿਆਰਾ ਐਮਐਲਏ ਸਰਦਾਰ ਗੁਰਦੀਪ ਸਿੰਘ ਰੰਧਾਵਾ ਜੀ ਉਹਨਾਂ ਦੀ ਰਹਿਨਮਾਈ ਇੱਥੇ ਹੋਈ ਸਾਰਿਆਂ ਭੈਣ ਭਰਾਵਾਂ ਨੇ ਅੱਜ ਇੱਥੇ ਸੌਂ ਖਾਧੀਆ ਕਿ ਨਸ਼ੇ ਦੇ ਖਿਲਾਫ ਨਾ ਕਿਸੇ ਦੀ ਜਮਾਨਤ ਦੇਵਾਂਗੇ ਤੇ ਨਾ ਕਿਸੇ ਨੂੰ ਦੇਣ ਦਵਾਂਗੇ ਤੇ ਨਾ ਨਸ਼ਾ ਪਿੰਡ ਵਿੱਚ ਵਗਣ ਦਵਾਂਗੇ ਜੋ ਵੀ ਰੰਧਾਵਾ ਸਾਹਿਬ ਨੇ ਜਿੰਨੀ ਤਗੜੀ ਸਖਤ ਸਪੀਚ ਕੀਤੀ ਹੈ ਨਾ ਉਹਦੇ ਵਿੱਚ ਸਾਨੂੰ ਸਾਰੇ ਪਿੰਡ ਨੂੰ ਸਹਿਯੋਗ ਦੇ ਕੇ ਨਸ਼ਾ ਜਿਹੜਾ ਪਿੰਡ ਚੋਂ ਕੱਢ ਦੇਣਾ ਚਾਹੀਦਾ ਜਦੋਂ ਲੀਡਰ ਇਸ ਤਰ੍ਹਾਂ ਖੁੱਲੇ ਦਰਬਾਰ ਦੇ ਵਿੱਚ ਆਣ ਕੇ ਇਸ ਤਰ੍ਹਾਂ ਕਹਿਣ ਦੇ ਪਣ ਤੇ ਜਿੰਨਾ ਚਿਰ ਅਸੀਂ ਉਹਨਾਂ ਦਾ ਸਾਥ ਨਹੀਂ ਦਿੰਦੇ ਉਹਨਾਂ ਚਿਰ ਨਸ਼ਾ ਬੰਦ ਨਹੀਂ ਹੋਣਾ ਇਸ ਕਰਕੇ ਸਾਰੇ ਅਸੀਂ ਤਗੜੇ ਹੋ ਕੇ ਆਪਣੇ ਲੀਡਰ ਦਾ ਸਾਥ ਦਈਏ ਤੇ ਦੇਵਾਂਗੇ ਵੀ ਬੜਾ ਪਰਮਾਨਗਾਰ ਮਿਲਿਆ ਜਿਹੜੀ ਉਹਨਾਂ ਨੇ ਸੌਂ ਪਾਈ ਆ ਬੜੇ ਸਾਰੇ ਪਰਿਵਾਰਾਂ ਨੇ ਵੱਡੇ ਪਰਿਵਾਰੀ ਸਾਰੇ ਖੁੱਲੋ ਕੇ ਸੌਂ ਖਾਦੀਏ ਪਹਿਲੇ ਨਸ਼ਾ ਮੁਕਾਵਾਂਗੇ ਹਾਂਜੀ ਵੇਖੋ ਜੀ ਅੱਜ ਗੁਰਦੀਪ ਸਿੰਘ ਰੰਧਾਵਾ ਸਾਹਿਬ ਨੇ ਪਿੰਡ ਚ ਸੈਕੰਡ ਦੌੜਾ ਕਰਤਾ ਹੈ ਇਸ ਸਕੂਲ ਦੇ ਵਿੱਚ ਹੀ ਤੇ ਉਹਨਾਂ ਦਾ ਮੇਨ ਮੁੱਦਾ ਹੈ ਸਾਡਾ ਭਗਵੰਤ ਮਾਨ ਸਾਹਿਬ ਦਾ ਵੀ ਪੰਜਾਬ ਨੂੰ ਨਸ਼ਾ ਮੁਕਤ ਕਰਨਾ ਹੈ ਉਹਨਾਂ ਚਿਰ ਮੈਂ ਸਮਝਦਾ ਵੀ ਪੰਜਾਬ ਨਸ਼ਾ ਮੁਕਤ ਨਹੀਂ ਹੋ ਸਕਦਾ ਜਿੰਨਾ ਜਿੰਨਾ ਚਿਰ ਪਿੰਡਾਂ ਦੇ ਲੋਕ ਖੁਦ ਆਪਣਾ ਅਸੀਂ ਸਹਿਯੋਗ ਨਾਲ ਵਿੱਚ ਪਾਈਏ ਤੇ ਮੈਂ ਚਾਹੁੰਦਾ ਕਿ ਪਿੰਡ ਦਾ ਬੱਚਾ ਬੱਚਾ ਜਿਹੜਾ ਨੌਜਵਾਨ ਆ ਉਸ ਨਸ਼ੇ ਤੋਂ ਮੁਕਤ ਹੋਣਾ ਚਾਹੀਦਾ ਆ ਤੇ ਨਸ਼ਾ ਤੋਂ ਮੁਕਤ ਹੋ ਕੇ ਸਾਨੂੰ ਖੇਡਾਂ ਵੱਲ ਰੁਝਾਨ ਜ਼ਿਆਦਾ ਜਾਣਾ ਚਾਹੀਦਾ ਹੈ ਤੋਂ ਸਰਕਾਰ ਅੱਗੇ ਮੇਰੀ ਹੱਥ ਜੋੜ ਕੇ ਵੀ ਬੇਨਤੀ ਹੈ ਵੀ ਅਸੀਂ ਨਸ਼ਾ ਮੁਕਤ ਜ਼ਰੂਰ ਪੰਜਾਬ ਨੂੰ ਕਰਾਉਣਾ ਚਾਹੁੰਦੇ ਆ ਰੋਣਾ ਪੰਡਾ ਦੇ ਵਿੱਚ ਵੀ ਜਿਨ੍ਹਾਂ ਦੇ ਪੰਡਾ ਦੇ ਵਿੱਚ ਅਜ ਤੱਕ ਖੇਡਾਂ ਦਾ ਕੋਈ ਸਮਾਨ ਹੀ ਨਹੀਂ ਮਿਲਦਾ ਆਪਾਂ ਬੱਚਿਆਂ ਨੂੰ ਕਿੱਦਾਂ ਗਾਈਡ ਕਰਾ ਕੇ ਵੀ ਬੱਚੇ ਖੇਡਾਂ ਮਲਤਰੋ ਖੇਡਾਂ ਮਲਤਪਾ ਲੈ ਕੇ ਬੱਚਿਆਂ ਨੂੰ ਤਾਂ ਨੌਜਵਾਨ ਪੀੜੀ ਨੂੰ ਖੜ ਸਕਦੇ ਆ ਤੇ ਸਾਡੇ ਕੋਲ ਪ੍ਰੋਪਰਲੀ ਸਾਰਾ ਸਮਾਨ ਜਮ੍ਹਾਂ ਦਾ ਖੇਡਾਂ ਦਾ ਪ੍ਰੋਪਰਲੀ ਬੱਚਿਆਂ ਨੂੰ ਸਮਾਨ ਮਿਲੇ ਤੇ ਸਾਡੇ ਬੱਚੇ ਵੱਧ ਤੋਂ ਵੱਧ ਜਿਹੜੇ ਖੇਡਾਂ ਮਲ ਉਤਸ਼ਾਹਿਤ ਕਰੀਏ ਸੋ ਇੱਕ ਕਰੀ ਮਰੀ ਫਿਰ ਹੱਥ ਜੋੜ ਕੇ ਨਗਰ ਨਿਵਾਸੀਆਂ ਕੇ ਬੇਤੀ ਆ ਵੀ ਜਿਸ ਤਰ੍ਹਾਂ ਅਸੀਂ ਅੱਜ ਗੁਰਦੀਪ ਸਿੰਘ ਰਧਵਾ ਸਾਹਿਬ ਦੇ ਨਾਲ ਹੱਥ ਨਾਲ ਆਧ ਤਰ ਕੇ ਸਾਂਵਾਂ ਖਾਧੀਆਂ ਨੇ ਤੇ ਇਸੇ ਤਰ੍ਹਾਂ ਹੀ ਸਾਂਵਾਂ ਪੱਕੀ ਖਾ ਕੇ ਬਰਕਰ ਜਿਹੜਾ ਵੀ ਕੋਈ ਇਨਸਾਨ ਨਸ਼ਾ ਕਰਦਾ ਜਾਂ ਖਾਦਾ ਪੀਂਦਾ ਫੜਾ ਜਾਂਦਾ ਉਹਨੂੰ ਫੜ ਕੇ ਅੰਦਰ ਕੀਤਾ ਜਾਵੇ ਔਰ ਜਿਹੜਾ ਨਸ਼ਾ ਵੇਚਦਾ ਵਾ ਤਾਂ ਕੋਈ ਵੀ ਬੰਦਾ ਉਹਦੀ ਜਮਾਨਤ ਦੇਣ ਜਾਂਦਾ ਚਾਹੇ ਸਰਪੰਚਾ ਚਾਹੇ ਪੰਚਾਇਤ ਚਾਹੇ ਮੈਂਬਰ ਆ ਜਾਂ ਲੰਬੜਦਾਰ ਆ ਔਰ ਉਹਦੀ ਲੰਬੜਦਾਰੀ ਉਸੇ ਵਾਲੇ ਖਾੜ ਦਰਦਖਾਸ ਕੀਤੀ ਜਾਣੀ ਚਾਹੀਦੀ